ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਜੀ ਕੜੀ ਬਣਾ ਕੇ ਤਿਆਰ ਕਰਾਂਗੇ ਤੇ ਇਹ ਕੜੀ ਆਪਾਂ ਸਿੰਪਲ ਨਹੀਂ, ਪਕੌੜਿਆਂ ਵਾਲੀ ਬਣਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਹ ਕੜੀ ਦਾ ਮਸਾਲਾ ਦਿਖਾ ਰਹੀ ਹਾਂ ਜੋ ਆਪਾਂ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਮੈਂ ਮਿਰਚਾਂ ਲੈ ਲਈਆਂ ਨੇ ਜੀ, ਤਿੰਨ ਵੱਡੇ ਪਿਆਜ਼ ਲਏ ਨੇ, ਅਦਰਕ ਲੈ ਲਿਆ ਹੈ ਧੋ ਕੇ ਇਹਨੂੰ ਮੈਂ ਚੀਰ ਲਿਆ ਸੀਗਾ, ਲਸਣ ਲਿਆ ਹੈ ਤੇ ਇੱਕ ਟਮਾਟਰ ਲਿਆ ਹੈ। ਟਮਾਟਰ ਟੋਟਲੀ ਆਪਸ਼ਨਲ ਹੈ, ਅਗਰ ਤੁਸੀਂ ਯੂਜ਼ ਕਰਨਾ ਚਾਹੋ ਤਾਂ ਕਰ ਸਕਦੇ ਹੋ, ਅਗਰ ਸਕਿਪ ਕਰਨਾ ਚਾਹੋ ਤਾਂ ਸਕਿਪ ਵੀ ਕਰ ਸਕਦੇ ਹੋ। ਤੇ ਮੈਂ ਤਾਂ ਵੈਸੇ ਹੀ ਪਾ ਲਿਆ ਸੀਗਾ। ਤੇ ਮਿਰਚਾਂ ਇਹਦੇ ਵਿੱਚ ਮੈਂ ਪੰਦਰਾਂ ਤੋਂ ਅਠਾਰਾਂ ਯੂਜ਼ ਕਰੂੰਗੀ, ਬਾਕੀ ਜਿੰਨਾ ਕੁ ਤੁਸੀਂ ਤਿੱਖਾ ਖਾਂਦੇ ਹੋ ਤੁਸੀਂ ਆਪਣੇ ਜਿਹੜੇ ਟੇਸਟ ਦੇ ਅਕੋਰਡਿੰਗ ਜਿਹੜਾ ਉਹ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਇਹ ਵਾਲਾ ਮਸਾਲਾ ਤਾਂ ਆਪਾਂ ਬਾਅਦ 'ਚ ਬਣਾ ਕੇ ਤਿਆਰ ਕਰਾਂਗੇ, ਤੇ ਪਹਿਲਾਂ ਆਪਾਂ ਕੜੀ 'ਚ ਪਾਉਣ ਵਾਲੇ ਜਿਹੜੇ ਪਕੌੜੇ ਹੈ ਉਹ ਬਣਾਵਾਂਗੇ। ਕੜੀ 'ਚ ਮੈਂ ਤਿੰਨ ਤਰ੍ਹਾਂ ਦੇ ਪਕੌੜੇ ਬਣਾਉਂਗੀ, ਪਾਲਕ ਦੇ, ਆਲੂ ਦੇ ਤੇ ਪਿਆਜ਼ ਦੇ। ਤੇ ਪਾਲਕ ਨੂੰ ਮੈਂ ਚੰਗੀ ਤਰ੍ਹਾਂ ਛਾਂਟ ਲਿਆ ਸੀਗਾ ਤੇ ਹੁਣ ਵਾਰੀ ਸੀਗੀ ਇਹਨੂੰ ਕੱਟ ਕਰਨ ਦੀ। ਤੇ ਪਾਲਕ ਵੀ ਆਪਣੀ ਜਿਹੜੀ ਸੀਗੀ ਬਹੁਤ ਜ਼ਿਆਦਾ ਵਧੀਆ ਸੀਗੀ ਇਹ। ਹੁਣ ਅਸੀਂ ਆਪਣੀ ਜਿਹੜੀ ਪਾਲਕ ਹੈ ਇਹਨੂੰ ਕੱਟ ਕੇ ਤਿਆਰ ਕਰਾਂਗੇ ਤੇ ਤੁਸੀਂ ਵੀ ਵੀਡੀਓ ਦੇ ਨਾਲ ਇੱਦਾਂ ਹੀ ਜੁੜੇ ਰਹੋ। ਪਾਲਕ ਨੂੰ ਮੈਂ ਚੰਗੀ ਤਰ੍ਹਾਂ ਕੱਟਣ ਤੋਂ ਬਾਅਦ ਧੋ ਲਿਆ ਸੀਗਾ ਤੇ ਉਸ ਨੂੰ ਸਾਈਡ 'ਤੇ ਰੱਖ ਦਿੱਤਾ ਸੀਗਾ। ਤੇ ਆਲੂ ਆਪਾਂ ਪਹਿਲਾਂ ਹੀ ਛਿੱਲ ਕੇ ਪਾਣੀ ਦੇ ਵਿੱਚ ਰੱਖ ਦਿੱਤੇ ਸੀਗੇ ਤਾਂ ਕਿ ਜਿਹੜੇ ਆਲੂ ਹੈ ਸਾਡੇ ਕਾਲੇ ਨਾ ਫਿਰਨ। ਕੜੀ ਦੇ ਵਿੱਚ ਪਕੌੜੇ ਬਣਾਉਣ ਦੇ ਲਈ ਜਿਹੜੇ ਆਪਾਂ ਆਲੂ ਆ ਉਹ ਕੱਟ ਕੇ ਨਹੀਂ ਯੂਜ਼ ਕਰਾਂਗੇ, ਸਗੋਂ ਆਪਾਂ ਕੱਦੂਕਸ ਕਰਾਂਗੇ, ਕਿਉਂਕਿ ਕੜੀ ਦੇ ਵਿੱਚ ਜਿਹੜੇ ਪਕੌੜੇ ਹੁੰਦੇ ਆ ਉਹਨਾਂ ਦਾ ਜਿਹੜਾ ਸਾਈਜ਼ ਮੀਡੀਅਮ ਹੀ ਵਧੀਆ ਲੱਗਦਾ ਹੈ। ਤੇ ਜੇ ਆਪਾਂ ਇਹਨਾਂ ਨੂੰ ਕੱਟ ਕੇ ਯੂਜ਼ ਕਰਦੇ, ਜਿਹੜੇ ਪਕੌੜਿਆਂ ਦਾ ਸਾਈਜ਼ ਥੋੜ੍ਹਾ ਜਿਹਾ ਬੜਾ ਹੋ ਜਾਂਦਾ ਹੈ। ਇਸ ਕਰਕੇ ਆਪਾਂ ਸਾਰੇ ਜਿਹੜੇ ਆਲੂ ਇਹਨਾਂ ਨੂੰ ਕੱਦੂਕਸ ਕਰ ਲਵਾਂਗੇ। ਤੇ ਕੱਦੂਕਸ ਕਰਕੇ ਆਪਾਂ ਜਿਹੜੇ ਆਪਣੇ ਆਲੂ ਇਹਨਾਂ ਨੂੰ ਨਾਲ ਦੀ ਨਾਲ ਪਾਣੀ ਦੇ ਵਿੱਚ ਪਾ ਦਿੱਤਾ ਸੀਗਾ। ਤੇ ਪਾਣੀ ਦੇ ਵਿੱਚ ਪਾਉਣ ਦੇ ਨਾਲ ਜਿਹੜਾ ਇਹਦਾ ਸਾਰਾ ਸਟਾਰਚ ਨਿਕਲ ਜਾਏਗਾ। ਤਿੰਨ ਤੋਂ ਚਾਰ ਵਾਰ ਆਲੂ ਵੀ ਧੋ ਲਏ ਸੀਗੇ ਤੇ ਆਪਣੀ ਪਾਲਕ ਵੀ ਆਪਾਂ ਧੋ ਕੇ ਰੱਖੀ ਹੋਈ ਸੀਗੀ। ਹੁਣ ਆਪਾਂ ਜਿਹੜਾ ਪਕੌੜਿਆਂ ਦਾ ਮਿਕਸਚਰ ਹੈ ਉਹ ਰੈਡੀ ਕਰ ਰਹੇ ਹਾਂ।
ਅਤੇ ਪਾਲਕ ਨੂੰ ਮੈਂ ਇੱਕ ਪਰਾਤ ਦੇ ਵਿੱਚ ਪਾ ਲਿਆ ਹੈ ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਸਾਡੇ ਆਲੂ ਪਾਣੀ 'ਚ ਆਪਾਂ ਰੱਖੇ ਹੋਏ ਹੈ, ਅਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਇਹਦੇ ਵਿੱਚ ਐਡ ਕਰ ਲਵਾਂਗੇ। ਅਤੇ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਨੂੰ ਮੈਂ ਲੰਬਾ ਲੰਬਾ ਕੱਟ ਲਿਆ ਸੀਗਾ। ਤਕਰੀਬਨ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਯੂਜ਼ ਕਰ ਰਹੀ ਹਾਂ ਅਤੇ ਪੰਜ ਤੋਂ ਸੱਤ ਮਿਰਚਾਂ ਜਿਹੜੀਆਂ ਉਹ ਆਪਾਂ ਯੂਜ਼ ਕਰ ਰਹੇ ਹਾਂ। ਅਤੇ ਹੁਣ ਮੈਂ ਇਸਦੇ ਵਿੱਚ ਕੋਈ ਸੁੱਕੇ ਮਸਾਲੇ ਜਿਹੜੇ ਉਹ ਪਾ ਰਹੀ ਹਾਂ। ਮੈਂ ਇਸ ਦੇ ਵਿੱਚ ਤਿੰਨ ਚਮਚ ਦੇ ਕਰੀਬ ਜਿਹੜਾ ਕਿ ਨਮਕ ਯੂਜ਼ ਕੀਤਾ ਹੈ, ਤਿੰਨ ਤੋਂ ਸਵਾ ਤਿੰਨ ਚਮਚ ਹੋਣਗੇ ਸ਼ਾਇਦ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਇੱਕ ਚਮਚ ਜਿਹੜਾ ਜੀ ਹਲਦੀ ਯੂਜ਼ ਕੀਤਾ ਹੈ ਅਤੇ ਇੱਕ ਚਮਚ ਹੀ ਆਪਾਂ ਇਸ ਦੇ ਵਿੱਚ ਜਿਹੜਾ ਹੈ ਲਾਲ ਮਿਰਚ ਦਾ ਹੈ ਉਹ ਯੂਜ਼ ਕਰਾਂਗੇ। ਅਤੇ ਉਸ ਤੋਂ ਬਾਅਦ ਅਤੇ ਦੋ ਚਮਚ ਮੈਂ ਇਸ ਦੇ ਵਿੱਚ ਜਿਹੜਾ ਹੈ ਜੀ ਗਰਮ ਮਸਾਲਾ ਯੂਜ਼ ਕੀਤਾ ਹੈ, ਜੋ ਕਿ ਹੋਮਮੇਡ ਹੈ ਜੀ। ਅਤੇ ਇੱਕ ਚਮਚ ਹੀ ਮੈਂ ਇਸ ਦੇ ਵਿੱਚ ਧਨੀਆ ਪਾਊਡਰ ਯੂਜ਼ ਕੀਤਾ ਹੈ। ਅਤੇ ਸਾਰੇ ਮਸਾਲੇ ਰਲਾਉਣ ਤੋਂ ਬਾਅਦ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਜਿਹੜਾ ਆਮਚੂਰ ਪਾਊਡਰ ਹੈ, ਜਿਹੜਾ ਕਿ ਜਿਹੜੇ ਟੇਸਟ ਨੂੰ ਹੋਰ ਐਨਹੈਂਸ ਕਰੇਗਾ, ਮੈਂ ਉਹ ਵੀ ਪਾ ਦੂੰਗੀ। ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਇੱਕ ਚਮਚ ਦੇ ਕਰੀਬ ਹੀ ਪਾਵਾਂਗੇ। ਅਤੇ ਇਸ ਬੈਟਰ ਨੂੰ ਮਿਕਸ ਕਰਨ ਦੇ ਲਈ ਮੈਂ ਪਾਣੀ ਦਾ ਯੂਜ਼ ਬਿਲਕੁਲ ਨਹੀਂ ਕਰੂੰਗੀ, ਕਿਉਂਕਿ ਪਾਲਕ ਦਾ ਵੀ ਆਪਣਾ ਜਿਹੜਾ ਹੈ ਮੋਇਸਚਰ ਹੁੰਦਾ ਹੈ ਅਤੇ ਜਿਹੜੇ ਆਲੂ ਹੈ ਉਹ ਵੀ ਆਪਾਂ ਕੱਦੂਕਸ ਕਰਕੇ ਯੂਜ਼ ਕਰ ਰਹੇ ਹਾਂ, ਇਸ ਕਰਕੇ ਇਹਨਾਂ ਦਾ ਵੀ ਜਿਹੜਾ ਮੋਇਸਚਰ ਹੈ ਉਹ ਵੀ ਜ਼ਿਆਦਾ ਹੋਊਗਾ, ਜਿਸ ਦੇ ਨਾਲ ਕੀ ਹੋਊਗਾ, ਜਿਹੜੇ ਪਾਣੀ ਦੀ ਜ਼ਰੂਰਤ ਨਹੀਂ ਪਊਗੀ ਅਤੇ ਇਹਨਾਂ ਦੇ ਆਪਣੇ ਮੋਇਸਚਰ ਨਾਲ ਹੀ ਜਿਹੜਾ ਸਾਡਾ ਮਸਾਲਾ ਮਿਕਸ ਹੋ ਜਾਏਗਾ। ਸਾਰੇ ਮਸਾਲੇ ਪਾਉਣ ਤੋਂ ਬਾਅਦ ਲਾਸਟ ਦੇ ਵਿੱਚ ਮੈਂ ਇਸ ਦੇ ਵਿੱਚ ਇੱਕ ਚਮਚ ਜਵੈਣ ਦਾ ਪਾ ਦੂੰਗੀ, ਜੋ ਕਿ ਡਾਈਜੈਸਟਿੰਗ ਸਿਸਟਮ ਦੇ ਲਈ ਵਧੀਆ ਹੁੰਦੀ ਹੈ। ਅਤੇ ਇੱਕ ਕੌਲੀ ਹੀ ਮੈਂ ਇਸ ਦੇ ਵਿੱਚ ਪਹਿਲਾਂ ਬੇਸਣ ਦੀ ਪਾ ਰਹੀ ਹਾਂ। ਪਹਿਲਾਂ ਆਪਾਂ ਇੱਕ ਕੌਲੀ ਪਾ ਕੇ ਦੇਖਾਂਗੇ, ਅਗਰ ਸਾਨੂੰ ਲੱਗਦਾ ਹੋਇਆ ਆਪਾਂ ਬਾਅਦ ਵਿੱਚ ਹੋਰ ਵੀ ਐਡ ਕਰ ਲਾਂਗੇ। ਮਿਕਸਰ ਮੈਂ ਬਣਾ ਲਿਆ ਸੀਗਾ ਅਤੇ ਉਹਦੇ ਵਿੱਚ ਮੈਂ ਤਕਰੀਬਨ ਸਵਾ ਦੋ ਕੌਲੀਆਂ ਪਾ ਲਈਆਂ ਸੀਗੀਆਂ ਉਹਦੀਆਂ ਜੀ ਬੇਸਣ ਦੀਆਂ, ਅਤੇ ਉਹਨੂੰ ਆਪਾਂ ਸਾਈਡ 'ਤੇ ਰੱਖ ਲਿਆ ਸੀਗਾ ਜਦੋਂ ਤੱਕ ਉਹ ਸੈੱਟ ਹੁੰਦਾ ਹੈ। ਉਸ ਤੋਂ ਬਾਅਦ ਆਪਾਂ ਇੱਧਰ ਲੱਗ ਗਏ ਸੀਗੇ ਜੀ ਆਪਣੇ ਤੜਕੇ ਦੀ ਤਿਆਰੀ ਕਰਨ, ਅਤੇ ਕਿਉਂਕਿ ਪਕੌੜੇ ਤੋਂ ਬਾਅਦ ਆਪਾਂ ਨਾਲ ਦੀ ਨਾਲ ਤੜਕਾ ਲਗਾਉਣਾ ਹੈ। ਅਤੇ ਜਿਹੜਾ ਸਮਾਨ ਮੈਂ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀਗਾ, ਇਹਨੂੰ ਮੈਂ ਹੁਣ ਕੱਟ ਕੇ ਜਾਰ ਦੇ ਵਿੱਚ ਪਾ ਰਹੀ ਹਾਂ ਅਤੇ ਇਹਨਾਂ ਦਾ ਵੀ ਇੱਕ ਮੈਂ ਪੇਸਟ ਬਣਾ ਲੂੰਗੀ। ਪਿਆਜ਼ਾਂ ਨੂੰ ਤਾਂ ਆਪਾਂ ਕੱਟ ਕੇ ਤਿਆਰ ਕਰਾਂਗੇ ਅਤੇ ਬਾਕੀ ਅਦਰਕ, ਲਸਣ, ਹਰੀ ਮਿਰਚ ਅਤੇ ਟਮਾਟਰ ਨੂੰ ਆਪਾਂ ਇਸ ਦੇ ਵਿੱਚ ਹੀ ਗ੍ਰਾਇੰਡ ਕਰਕੇ ਇੱਕ ਪੇਸਟ ਬਣਾ ਕੇ ਇਹਦੇ ਵਿੱਚ ਯੂਜ਼ ਕਰਾਂਗੇ। ਅਤੇ ਇੱਥੋਂ ਤੱਕ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਅਤੇ ਉਸ ਤੋਂ ਬਾਅਦ ਅਗਰ ਤੁਸੀਂ ਕੋਈ ਆਪਣੀ ਚੋਇਸ ਦੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਪਲੀਜ਼ ਸਾਨੂੰ ਕਮੈਂਟ ਕਰ ਸਕਦੇ ਹੋ। ਅਗਰ ਤੁਸੀਂ ਸਾਨੂੰ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਆ ਤਾਂ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਅਤੇ ਬਾਕੀ ਸਾਰਾ ਜੋ ਆਪਾਂ ਸਮਾਨ ਕੱਟ ਕੇ ਰੱਖਿਆ ਸੀਗਾ, ਆਪਾਂ ਮਿਕਸਿੰਗ ਜਾਰ ਦੇ ਵਿੱਚ ਪਾ ਲਿਆ ਸੀਗਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਅਤੇ ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰ ਲਿਆ ਸੀ। ਇੱਧਰ ਸਾਡਾ ਮਸਾਲਾ ਵੀ ਪੇਸਟ ਹੋ ਕੇ ਪੂਰੀ ਤਰ੍ਹਾਂ ਤਿਆਰ ਸੀਗਾ। ਇਹਨੂੰ ਮੈਂ ਥੋੜ੍ਹਾ ਜਿਹਾ ਮੋਟਾ ਹੀ ਪੀਸਿਆ, ਬਿਲਕੁਲ ਬਰੀਕ ਨਹੀਂ ਪੀਸਿਆ। ਅਤੇ ਆਪਾਂ ਪਿਆਜ਼ ਵੀ ਆਪਣੇ ਕੱਟ ਕੇ ਤਿਆਰ ਕਰ ਲਏ ਸੀਗੇ। ਕੜ੍ਹੀ ਦੇ ਵਿੱਚ ਲੰਬੇ ਪਿਆਜ਼ ਹੀ ਵਧੀਆ ਲੱਗਦੇ, ਇਸ ਕਰਕੇ ਮੈਂ ਲੰਬੇ ਹੀ ਕੱਟੇ ਸੀਗੇ। ਅਤੇ ਬਾਕੀ ਸਾਡੀ ਸਾਰੀ ਤਿਆਰੀ ਹੋ ਗਈ ਸੀਗੀ ਅਤੇ ਹੁਣ ਆਪਾਂ ਪਕੌੜੇ ਬਣਾ ਕੇ ਤਿਆਰ ਕਰਾਂਗੇ। ਮੈਂ ਪਹਿਲਾਂ ਥੋੜ੍ਹਾ ਜਿਹਾ ਪਕੌੜੇ ਦਾ ਬੈਟਰ ਪਾ ਕੇ ਦੇਖ ਰਹੀ ਹਾਂ। ਤੇਲ ਅਜੇ ਸਾਡਾ ਗਰਮ ਨਹੀਂ ਸੀ ਹੋਇਆ। ਅਗਰ ਆਪਾਂ ਕੋਈ ਬੈਟਰ ਪਾਉਂਦੇ ਹੋ, ਨਾਲ ਦੀ ਨਾਲ ਉੱਪਰ ਆ ਜਾਵੇ ਤਾਂ ਤੇਲ ਗਰਮ ਹੁੰਦਾ ਹੈ। ਅਤੇ ਦੋ ਚਾਰ ਮਿੰਟ ਹੋਰ ਵੇਟ ਕਰਨ ਤੋਂ ਬਾਅਦ ਕੀ ਹੈ, ਜਿਹੜਾ ਸਾਡਾ ਤੇਲ ਸੀਗਾ ਉਹ ਗਰਮ ਹੋ ਗਿਆ ਸੀਗਾ। ਅਤੇ ਹੁਣ ਅਸੀਂ ਮੀਡੀਅਮ ਸਾਈਜ਼ ਜਿਹੜੇ ਆ ਪਕੌੜੇ ਬਣਾ ਕੇ ਤਿਆਰ ਕਰਾਂਗੇ। ਅਗਰ ਤੁਸੀਂ ਘਰ ਖਾਣ ਦੇ ਲਈ ਵੀ ਪਕੌੜੇ ਬਣਾ ਰਹੇ ਹੋ ਤਾਂ ਜੋ ਆਪਾਂ ਇਸ ਦੇ ਵਿੱਚ ਤੁਹਾਨੂੰ ਰੈਸਪੀ ਸ਼ੇਅਰ ਕਰੀ ਹੈ, ਤੁਸੀਂ ਇਵੇਂ ਹੀ ਬਣਾ ਸਕਦੇ ਹੋ। ਅਤੇ ਇਹਦੇ ਵਿੱਚ ਮੈਂ ਘਰ ਖਾਣ ਦੇ ਲਈ ਵੀ ਬਣਾਏ ਸੀਗੇ ਅਤੇ ਅਤੇ ਕੜ੍ਹੀ ਦੇ ਵਿੱਚ ਯੂਜ਼ ਕਰਨ ਲਈ ਵੀ ਮੈਂ ਬਣਾਏ ਸੀਗੇ। ਮੈਂ ਥੋੜ੍ਹਾ, ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਬਿਲਕੁਲ ਥੋੜ੍ਹਾ ਜਿਹਾ ਬੈਟਰ ਲੈ ਰਹੀ ਹਾਂ ਅਤੇ ਥੋੜ੍ਹਾ ਥੋੜ੍ਹਾ ਬੈਟਰ ਅਸੀਂ ਬਹੁਤ ਹੀ ਧਿਆਨ ਨਾਲ ਤੇਲ ਦੇ ਵਿੱਚ ਛੱਡ ਰਹੇ ਹਾਂ। ਅਤੇ ਇਵੇਂ ਹੀ ਆਪਾਂ ਇੱਕ ਵਾਰੀ 'ਚ ਸੱਤ ਤੋਂ ਅੱਠ ਪਕੌੜੇ ਜਿਹੜੇ ਉਹ ਬਣਾ ਕੇ ਤਿਆਰ ਕਰਾਂਗੇ। ਅਤੇ ਪਕੌੜਿਆਂ ਨੂੰ ਆਪਾਂ ਤੇਲ ਦੇ ਵਿੱਚ ਵੱਧ ਤੋਂ ਵੱਧ ਸੱਤ ਤੋਂ ਅੱਠ ਮਿੰਟ ਤੱਕ ਦੋਨਾਂ ਪਾਸੇ 'ਤੇ ਜਿਹੜਾ ਇਹ ਪਕਾਉਣਾ ਹੈ। ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਪਹਿਲਾਂ ਤਾਂ ਆਪਾਂ ਇਹਨਾਂ ਨੂੰ ਕੜਾਹੀ ਵਿੱਚ ਛੱਡਣ ਤੋਂ ਬਾਅਦ ਤਿੰਨ ਤੋਂ ਚਾਰ ਮਿੰਟ ਵੇਟ ਕਰਾਂਗੇ। ਅਤੇ ਜਦੋਂ ਤਿੰਨ ਤੋਂ ਚਾਰ ਮਿੰਟ ਹੋ ਜੂਗੇ ਆਪਣੇ ਪਕੌੜਿਆਂ ਨੂੰ ਬਣਦਿਆਂ ਨੂੰ, ਉਦੋਂ ਆਪਾਂ ਇਹਨਾਂ ਨੂੰ ਕੀ ਹੈ ਅਤੇ ਇਹਨਾਂ ਨੂੰ ਹਿਲਾਵਾਂਗੇ, ਇਹਨਾਂ ਨੂੰ ਦੂਜੇ ਪਾਸੇ ਇਹਨਾਂ ਦੀ ਜਿਹੜੀ ਸਾਈਡ ਉਹ ਚੇਂਜ ਕਰ ਦੇਵਾਂਗੇ। ਤੁਸੀਂ ਅੱਗੇ ਅੱਗੇ ਵੀਡੀਓ ਦੇ ਨਾਲ ਬਣੇ ਰਹੋ। ਅਤੇ ਇਸ ਤਰ੍ਹਾਂ ਅਗਰ ਤੁਸੀਂ ਪਕੌੜੇ ਬਣਾ ਕੇ ਤਿਆਰ ਕਰੋਗੇ ਤਾਂ ਇਹ ਬਹੁਤ ਜ਼ਿਆਦਾ ਵਧੀਆ ਅਤੇ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹੈ। ਅਤੇ ਇਹ ਬਣੇ ਵੀ ਬਹੁਤ ਜ਼ਿਆਦਾ ਟੇਸਟੀ ਸੀਗੇ। ਤੁਸੀਂ ਵੀ ਘਰ ਇਸ ਨੂੰ ਜ਼ਰੂਰ ਟਰਾਈ ਕਰਿਓ।
ਪਕੌੜੇ ਸਾਡੇ ਸਾਰੇ ਜਿਹੜੇ ਸੀਗੇ ਬਣ ਕੇ ਤਿਆਰ ਸੀਗੇ ਅਤੇ ਹੁਣ ਵਾਰੀ ਸੀਗੀ ਜੀ ਕੜ੍ਹੀ ਨੂੰ ਤੜਕਾ ਲਗਾਉਣ ਦੀ। ਅਤੇ ਕੜ੍ਹੀ ਬਣਾਉਣ ਦੇ ਲਈ ਮੈਂ ਬਿਲਕੁਲ ਖੱਟੀ ਲੱਸੀ ਦਾ ਯੂਜ਼ ਕਰ ਰਹੀ ਹਾਂ, ਘਰ ਦੀ ਲੱਸੀ ਹੈ ਅਤੇ ਇਹ ਬਿਲਕੁਲ ਵੀ ਪੀਣ ਲਾਇਕ ਨਹੀਂ ਸੀਗੀ, ਕਾਫੀ ਜ਼ਿਆਦਾ ਖੱਟੀ ਸੀਗੀ ਅਤੇ ਇਸ ਕਰਕੇ ਆਪਾਂ ਇਸ ਦੀ ਕੜ੍ਹੀ ਬਣਾ ਕੇ ਤਿਆਰ ਕਰਾਂਗੇ। ਅਤੇ ਅਗਰ ਤੁਹਾਡੇ ਕੋਲ ਖੱਟੀ ਲੱਸੀ ਨਾ ਹੋਵੇ, ਤੁਸੀਂ ਇਮਲੀ ਦਾ ਯੂਜ਼ ਵੀ ਕਰ ਸਕਦੇ ਹੋ। ਅਤੇ ਇਮਲੀ ਨੂੰ ਤੁਸੀਂ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਬੋਇਲ ਕਰਕੇ ਉਸਦੇ ਬੀਜ ਕੱਢ ਕੇ ਉਸਦਾ ਜਿਹੜਾ ਪਾਣੀ ਹੈ ਉਹ ਕੜ੍ਹੀ ਦੇ ਵਿੱਚ ਪਾ ਲਿਓ, ਤੁਹਾਡੀ ਜਿਹੜੀ ਕੜ੍ਹੀ ਹੋਊਗੀ ਉਹ ਖੱਟੀ ਹੋ ਜੂਗੀ। ਅਤੇ ਪਾ ਲੱਸੀ ਨੂੰ ਮੈਂ ਬੋਲ ਦੇ ਵਿੱਚ ਪਾ ਲਿਆ ਸੀਗਾ ਅਤੇ ਹੁਣ ਇਸ ਦੇ ਵਿੱਚ ਮੈਂ ਇੱਕ ਕੌਲੀ ਜਿਹੜੀ ਹੈ ਬੇਸਣ ਛਾਣ ਕੇ ਪਾ ਰਹੀ ਹਾਂ। ਅਤੇ ਹੁਣ ਬੇਸਣ ਨੂੰ ਚੰਗੀ ਤਰ੍ਹਾਂ ਆਪਾਂ ਲੱਸੀ ਦੇ ਵਿੱਚ ਮਿਕਸ ਕਰਾਂਗੇ। ਆਪਾਂ ਬੇਸਣ ਨੂੰ ਉਦੋਂ ਤੱਕ ਮਿਕਸ ਕਰਾਂਗੇ ਜਦੋਂ ਤੱਕ ਇਹਦੀਆਂ ਜਿਹੜੀਆਂ ਗੁਠਲੀਆਂ ਆ ਉਹ ਖਤਮ ਨਹੀਂ ਹੋ ਜਾਂਦੀਆਂ। ਅਤੇ ਬੇਸਣ ਕੜ੍ਹੀ ਦੇ ਵਿੱਚ ਤੁਸੀਂ ਅਗਰ ਥੋੜ੍ਹੀ ਬਣਾ ਰਹੇ ਹੋ ਤਾਂ ਇੱਕ ਛੋਟੀ ਕੌਲੀ ਦਾ ਵੀ ਯੂਜ਼ ਕਰ ਸਕਦੇ ਹੋ। ਮੈਂ ਫੈਮਿਲੀ ਲਈ ਬਣਾ ਰਹੀ ਹਾਂ, ਇਸ ਕਰਕੇ ਮੈਂ ਬੜੀ ਜਿਹੜੀ ਕੌਲੀ ਆ ਉਹ ਲਈ ਹੈ। ਅਤੇ ਜਿਹੜੀ ਸਾਡਾ ਬੇਸਣ ਸੀਗਾ ਉਹ ਲੱਸੀ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਕਿ ਘੁਲ ਗਿਆ ਸੀਗਾ ਅਤੇ ਗੁਠਲੀਆਂ ਵੀ ਖਤਮ ਹੋ ਗਈਆਂ ਸੀਗੀਆਂ। ਅਤੇ ਹੁਣ ਆਪਾਂ ਤੜਕਾ ਲਗਾਵਾਂਗੇ। ਮੈਂ ਕੜਾਹੀ ਦੇ ਵਿੱਚ ਡੇਢ ਕੁ ਕੜਛੀ ਦੇ ਕਰੀਬ ਜਿਹੜਾ ਕਿ ਤੇਲ ਲੈ ਲਿਆ ਸੀਗਾ। ਜਿਹੜੀ ਕੜਾਹੀ ਦੇ ਵਿੱਚ ਆਪਾਂ ਪਕੌੜੇ ਕੱਢੇ ਸੀਗੇ, ਆਪਾਂ ਸੇਮ ਕੜਾਹੀ ਦੇ ਵਿੱਚ ਹੀ ਕੜ੍ਹੀ ਬਣਾਵਾਂਗੇ। ਅਤੇ ਤੇਲ ਆਪਣਾ ਗਰਮ ਹੋ ਗਿਆ ਸੀਗਾ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਡੇਢ ਚਮਚ ਮੇਥੀ। ਇਹ ਸੁੱਕੀ ਮੇਥੀ ਹੈ ਜੀ। ਕੜ੍ਹੀ ਤੋਂ ਸਾਨੂੰ ਬੈ ਹੋ ਜਾਂਦੀ ਹੈ, ਮੇਥੀ ਦੇ ਨਾਲ ਕੀ ਹੁੰਦਾ ਹੈ, ਆਪਣੀ ਜਿਹੜੀ ਬੈ ਬਾਦੀ ਉਹ ਨਹੀਂ ਹੁੰਦੀ। ਅਤੇ ਮੇਥੀ ਭੁੰਨਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਡੇਢ ਚਮਚ ਜਿਹੜਾ ਕੀ ਹੈ ਜੀਰਾ ਪਾ ਦੇਵਾਂਗੇ। ਜੀਰਾ ਡੇਢ ਚਮਚ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਅਤੇ ਮੇਥੀ ਜਿਹੜੀ ਹੈ ਜੀ ਕੜ੍ਹੀ ਦੇ ਵਿੱਚ ਤੁਸੀਂ ਪਾਉਣਾ ਬਿਲਕੁਲ ਨਾ ਭੁੱਲਿਓ, ਇਹ ਬਹੁਤ ਜ਼ਰੂਰੀ ਹੈ, ਕੜ੍ਹੀ ਇਹਦੇ ਨਾਲ ਹੀ ਬਣ ਕੇ ਵਧੀਆ ਲੱਗਦੀ ਹੈ। ਅਤੇ ਆਪਣਾ ਜੀਰਾ ਵੀ ਭੁੰਨ ਕੇ ਤਿਆਰ ਸੀਗਾ ਅਤੇ ਹੁਣ ਜੋ ਆਪਾਂ ਪਿਆਜ਼ ਕੱਟ ਕੇ ਰੱਖੇ ਸੀਗੇ ਆਪਾਂ ਉਹ ਭੁੰਨ ਲਵਾਂਗੇ।
ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਆਪਣੀ ਵੀਡੀਓਜ਼ ਦੇ ਵਿੱਚ ਦੱਸਦੀ ਹੁੰਦੀ ਹਾਂ, ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਜਿੰਨੇ ਵਧੀਆ ਪਿਆਜ਼ ਹੋਣਗੇ ਭੁੰਨੇ, ਉਨਾ ਵਧੀਆ ਆਪਣੀ ਜਿਹੜੀ ਇਹ ਕੜੀ ਜਾਂ ਕੋਈ ਵੀ ਰੈਸਪੀ ਅਗਰ ਤੁਸੀਂ ਬਣਾਉਂਦੇ ਹੋ, ਬਣ ਕੇ ਤਿਆਰ ਹੁੰਦੀ ਹੈ। ਅਤੇ ਮਸਾਲਾ ਤੁਹਾਡਾ ਪੂਰਾ ਵਧੀਆ ਭੁੰਨਿਆ ਹੋਣਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ। ਅਤੇ ਪਿਆਜ਼ ਸਾਡੇ ਲਗਭਗ ਭੁੰਨ ਕੇ ਤਿਆਰ ਸੀਗੇ ਅਤੇ ਹੁਣ ਆਪਾਂ ਇਸ ਦੇ ਵਿੱਚ ਜੋ ਆਪਾਂ ਬੈਟਰ ਬਣਾ ਕੇ ਤਿਆਰ ਕਰਿਆ ਸੀਗਾ, ਉਹ ਐਡ ਕਰ ਦੇਵਾਂਗੇ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਭੁੰਨ ਕੇ ਹੈ ਜਿਹੜਾ ਤਿਆਰ ਕਰਾਂਗੇ। ਬੈਟਰ ਆਪਾਂ ਸਾਰਾ ਆਪਣਾ ਕੜਾਹੀ ਦੇ ਵਿੱਚ ਪਾ ਲਿਆ ਸੀਗਾ ਅਤੇ ਹੁਣ ਆਪਾਂ ਇਸ ਨੂੰ ਪਿਆਜ਼ਾਂ ਦੇ ਨਾਲ ਭੁੰਨ ਕੇ ਰੈਡੀ ਕਰਾਂਗੇ। ਇਸ ਨੂੰ ਵੀ ਭੁੰਨਣ ਦੇ ਲਈ ਤਕਰੀਬਨ ਦੋ ਤੋਂ ਤਿੰਨ ਮਿੰਟ ਲੱਗ ਜਾਣਗੇ ਅਤੇ ਜਦੋਂ ਆਪਣਾ ਬੈਟਰ ਭੁੰਨ ਜਾਊਗਾ, ਉਦੋਂ ਆਪਾਂ ਜਿਹੜੇ ਬਾਕੀ ਦੇ ਸੁੱਕੇ ਮਸਾਲੇ ਆ ਉਹਦੇ ਵਿੱਚ ਐਡ ਕਰਾਂਗੇ। ਅਤੇ ਬੈਟਰ ਆਪਣਾ ਜੀ ਬਿਲਕੁਲ ਭੁੰਨ ਗਿਆ ਸੀਗਾ, ਦੋ ਤੋਂ ਤਿੰਨ ਮਿੰਟ ਹੋ ਗਏ ਸੀਗੇ ਜੀ ਮੈਨੂੰ ਇਸ ਨੂੰ ਭੁੰਨਦੀ ਨੂੰ। ਅਤੇ ਹੁਣ ਆਪਾਂ ਇਸ ਦੇ ਵਿੱਚ ਬਾਕੀ ਦੇ ਜਿਹੜੇ ਆ ਸੁੱਕੇ ਮਸਾਲੇ ਆ ਜਿਹੜੇ ਉਹ ਐਡ ਕਰ ਰਹੇ ਹਾਂ। ਅਤੇ ਆਪਾਂ ਇਸ ਦੇ ਵਿੱਚ ਤਿੰਨ ਚਮਚ ਦੇ ਕਰੀਬ ਹੀ ਜਿਹੜਾ ਆਪਣਾ ਨਮਕ ਲਵਾਂਗੇ। ਅਤੇ ਤਿੰਨ ਚਮਚ ਨਮਕ ਪਾਉਣ ਤੋਂ ਬਾਅਦ ਇਸ ਦੇ ਵਿੱਚ ਮੈਂ ਇੱਕ ਚਮਚ ਜਿਹੜਾ ਕਿ ਹਲਦੀ ਦਾ ਐਡ ਕਰ ਦੂੰਗੀ ਅਤੇ ਇੱਕ ਚਮਚ ਹੀ ਮੈਂ ਇਸ ਦੇ ਵਿੱਚ ਲਾਲ ਮਿਰਚ ਐਡ ਕਰੂੰਗੀ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਗਰਮ ਮਸਾਲਾ ਪਾਵਾਂਗੇ ਤਕਰੀਬਨ ਇੱਕ ਚਮਚ ਅਤੇ ਅੱਧਾ ਚਮਚ ਹੀ ਮੈਂ ਇਸ ਦੇ ਵਿੱਚ ਜਿਹੜਾ ਕਿ ਆਪਣਾ ਧਨੀਆ ਪਾਊਂਗੀ। ਅਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੂੰਗੇ। ਮਿਕਸ ਕਰਨ ਤੋਂ ਬਾਅਦ ਜਦੋਂ ਆਪਣਾ ਜਿਹੜਾ ਮਸਾਲਾ ਹੈ ਉਸ ਤੋਂ ਤੇਲ ਅਲੱਗ ਹੋ ਜਾਊਗਾ, ਆਪਾਂ ਇਸ ਦੇ ਵਿੱਚ ਜਿਹੜਾ ਬੈਟਰ ਘੋਲ ਕੇ ਰੱਖਿਆ ਸੀਗਾ ਬੇਸਣ ਅਤੇ ਲੱਸੀ ਦਾ, ਉਹ ਥੋੜ੍ਹਾ ਜਿਹਾ ਐਡ ਕਰ ਦਾਂਗੇ ਤਾਂ ਕਿ ਜਿਹੜਾ ਸਾਡਾ ਮਸਾਲਾ ਹੈ ਉਹ ਚੰਗੀ ਤਰ੍ਹਾਂ ਭੁੰਨ ਹੋ ਜਾਵੇ, ਤਾਂ ਨਾਲੇ ਕਿ ਨਾਲ ਨਾ ਲੱਗੇ ਕੜਾਹੀ ਦੇ। ਅਤੇ ਥੋੜ੍ਹਾ ਜਿਹਾ ਆਪਾਂ ਇਸ ਦੇ ਵਿੱਚ ਬੈਟਰ ਪਾ ਲਿਆ ਸੀਗਾ ਅਤੇ ਹੁਣ ਆਪਾਂ ਇਸ ਨੂੰ ਮਿਕਸ ਕਰ ਰਹੇ ਹਾਂ। ਅਤੇ ਮਿਕਸ ਕਰਨ ਤੋਂ ਬਾਅਦ ਵੀ ਆਪਾਂ ਇਸ ਨੂੰ ਦੋ ਤੋਂ ਤਿੰਨ ਮਿੰਟ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਅਤੇ ਦੋ ਤੋਂ ਤਿੰਨ ਮਿੰਟ ਭੁੰਨਣ ਤੋਂ ਬਾਅਦ ਦੇਖੋ ਜਿਹੜਾ ਸਾਡੇ ਮਸਾਲੇ ਤੋਂ ਤੇਲ ਬਿਲਕੁਲ ਹੀ ਜਿਹੜਾ ਅਲੱਗ ਹੋ ਗਿਆ ਸੀਗਾ। ਅਤੇ ਮੈਂ ਹੁਣ ਤੁਹਾਨੂੰ ਦੂਸਰੇ ਐਂਗਲ ਤੋਂ ਵੀ ਦਿਖਾ ਰਹੀ ਹਾਂ, ਕਿਉਂਕਿ ਉੱਧਰ ਥੋੜ੍ਹਾ ਜਿਹਾ ਆਪਣਾ ਜਿਹੜਾ ਕੈਮਰਾ ਸੀਗਾ ਉਹ ਸਹੀ ਨਹੀਂ ਦਿਖ ਰਿਹਾ ਸੀਗਾ ਕੈਮਰੇ ਤੋਂ। ਅਤੇ ਮਸਾਲਾ ਭੁੰਨ ਕੇ ਪੂਰੀ ਤਰ੍ਹਾਂ ਤਿਆਰ ਸੀਗਾ। ਅਤੇ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਆਪਾਂ ਲੱਸੀ ਘੋਲ ਕੇ ਰੱਖੀ ਸੀਗੀ ਉਹ ਪਾ ਦਾਂਗੇ। ਅਗਰ ਤੁਸੀਂ ਸੁੱਕੇ ਮਸਾਲੇ ਲੱਸੀ ਦੇ ਘੋਲ ਦੇ ਵਿੱਚ ਪਾ ਕੇ ਕੜ੍ਹੀ ਬਣਾਉਣਾ ਚਾਹੁੰਦੇ, ਤੁਸੀਂ ਉੱਦਾਂ ਵੀ ਬਣਾ ਸਕਦੇ ਹੋ, ਟੋਟਲੀ ਆਪਸ਼ਨਲ ਹੈ। ਅਤੇ ਪਰ ਮੈਂ ਮਸਾਲੇ ਭੁੰਨ ਕੇ ਯੂਜ਼ ਕਰਦੀ ਹਾਂ। ਅਗਰ ਤੁਸੀਂ ਕੜ੍ਹੀ ਬਣਾਉਣ ਵੇਲੇ ਮਸਾਲੇ ਨਹੀਂ ਭੁੰਨਣਾ ਚਾਹੁੰਦੇ ਤਾਂ ਤੁਸੀਂ ਆਪਣਾ ਹਲਦੀ, ਥੋੜ੍ਹਾ ਜਿਹਾ ਸੁੱਕਾ ਮਸਾਲਾ ਅਤੇ ਨਮਕ ਇਹ ਤੁਸੀਂ ਬੈਟਰ ਦੇ ਵਿੱਚ ਵੀ ਮਿਕਸ ਕਰ ਸਕਦੇ ਹੋ। ਅਤੇ ਬੈਟਰ ਆਪਾਂ ਵਿੱਚ ਐਡ ਕਰਤਾ ਸੀਗਾ ਅਤੇ ਹੁਣ ਆਪਾਂ ਕੜ੍ਹੀ ਨੂੰ ਬੋਇਲ ਆਉਣ ਤੱਕ ਪਕਾਵਾਂਗੇ। ਅਤੇ ਇਸ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਾਣੀ ਵੀ ਐਡ ਕਰ ਲਿਓ। ਮੈਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਐਡ ਕਰਿਆ ਹੈ। ਅਤੇ ਕੜ੍ਹੀ 'ਚ ਬੋਇਲ ਆਉਣ ਲਈ ਤਾਂ ਸਿਰਫ ਸੱਤ ਤੋਂ ਦਸ ਮਿੰਟ ਦਾ ਟਾਈਮ ਲੱਗਦਾ ਹੈ, ਕਿਉਂਕਿ ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ।
ਅਤੇ ਕੜ੍ਹੀ ਆਪਾਂ ਪੂਰੀ ਤਰ੍ਹਾਂ ਮਿਕਸ ਕਰਤੀ ਸੀਗੀ ਅਤੇ ਸੱਤ ਤੋਂ ਦਸ ਮਿੰਟ ਤੋਂ ਬਾਅਦ ਜਿਹੜੀ ਸਾਡੀ ਕੜ੍ਹੀ ਸੀਗੀ ਉਹ ਬਿਲਕੁਲ ਗਾੜ੍ਹੀ ਬਣ ਕੇ ਤਿਆਰ ਹੋਈ ਸੀਗੀ। ਹੁਣ ਮੈਂ ਕੜ੍ਹੀ ਦੇ ਵਿੱਚ ਜਿਹੜੇ ਆਪਾਂ ਪਕੌੜੇ ਬਣਾ ਕੇ ਰੱਖੇ ਹੋਏ ਸੀਗੇ ਉਹ ਐਡ ਕਰ ਰਹੀ ਹਾਂ। ਅਤੇ ਪਕੌੜੇ ਐਡ ਕਰਨ ਤੋਂ ਬਾਅਦ ਜਿਹੜੀ ਸਾਡੀ ਕੜ੍ਹੀ ਸੀਗੀ ਉਹ ਟੋਟਲੀ ਜੀ ਬਣ ਕੇ ਤਿਆਰ ਸੀਗੀ। ਅਤੇ ਤੁਸੀਂ ਦੇਖ ਰਹੇ ਹੋ, ਪਹਿਲਾਂ ਆਪਾਂ ਪਕੌੜੇ ਐਡ ਕਰ ਰਹੇ ਹਾਂ ਅਤੇ ਇਹਨਾਂ ਨੂੰ ਮਿਕਸ ਕਰ ਕਰਾਂਗੇ ਚੰਗੀ ਤਰ੍ਹਾਂ। ਪਕੌੜੇ ਐਡ ਕਰਨ ਤੋਂ ਬਾਅਦ ਜਿਹੜੀ ਆਪਾਂ ਗੈਸ ਦੀ ਫਲੇਮ ਹੈ ਬਿਲਕੁਲ ਲੋ ਕਰ ਲਵਾਂਗੇ, ਕਿਉਂਕਿ ਇਸ ਸਟੇਜ ਤੱਕ ਜਿਹੜੀ ਸਾਡੀ ਕੜ੍ਹੀ ਉਹ ਬਣ ਕੇ ਤਿਆਰ ਹੁੰਦੀ ਹੈ। ਪਕੌੜੇ ਆਪਾਂ ਬਿਲਕੁਲ ਲਾਸਟ ਦੇ ਵਿੱਚ ਹੀ ਪਾਉਣੇ ਆ। ਅਤੇ ਉਸ ਤੋਂ ਬਾਅਦ ਹੁਣ ਮੈਂ ਗੈਸ ਦੀ ਫਲੇਮ ਕਰ ਦਿੱਤੀ ਸੀਗੀ ਜੀ ਬੰਦ, ਕਿਉਂਕਿ ਆਪਣੀ ਕੜ੍ਹੀ ਸੀਗੀ ਪੂਰੀ ਤਰ੍ਹਾਂ ਤਿਆਰ। ਅਤੇ ਐਟ ਲਾਸਟ ਮੈਂ ਇਸ ਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਰਹੀ ਹਾਂ। ਕਸੂਰੀ ਮੇਥੀ ਪਾਉਣ ਦੇ ਨਾਲ ਕੜ੍ਹੀ ਦਾ ਜਿਹੜਾ ਟੇਸਟ ਹੈ ਜੀ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੁਸੀਂ ਇਸ ਨੂੰ ਰੋਟੀ ਨਾਲ ਵੀ ਸਰਵ ਕਰ ਸਕਦੇ ਹੋ, ਅਗਰ ਚਾਹੋ ਤਾਂ ਮੱਕੀ ਦੀ ਰੋਟੀ ਨਾਲ ਵੀ ਸਰਵ ਕਰ ਸਕਦੇ ਹੋ। ਮੈਂ ਕੜ੍ਹੀ ਨੂੰ ਜੀ ਰਾਈਸ ਦੇ ਨਾਲ ਸਰਵ ਕੀਤਾ ਸੀਗਾ। ਰਾਈਸ ਵੀ ਆਪਾਂ ਜਿਹੜੇ ਪਲੇਨ ਬਣਾ ਕੇ ਤਿਆਰ ਕਰ ਲਏ ਸੀਗੇ। ਅਤੇ ਅਤੇ ਅੱਜ ਦੇ ਲਈ ਇੰਨਾ ਹੀ। ਹੁਣ ਤੁਹਾਨੂੰ ਫੇਰ ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.